Ladies and gentlemen, please put your hands together for the Mirchi Murga King, Pak Pak Deepak.
Hello.
Joginder sir.
ਹਾਂਜੀ, ਬੋਲ ਰਹੇ ਜੀ, ਤੁਸੀਂ ਕੌਣ?
ਪਛਾਣਿਆ ਨਹੀਂ ਮੈਨੂੰ?
ਸ਼ੁਭ ਨਾਮ ਕੀ ਬਾਈ ਤੁਹਾਡਾ?
ਉਹ ਪਾਜੀ, ਐਡੀ ਛੇਤੀ ਭੁੱਲ ਗਏ? ਰਾਤੀ ਵਿਆਹ ਤੇ ਮਾਈ ਸਰਵ ਕਰਦਾ ਪਿਆ ਸੀਗਾ। ਤੁਸੀਂ ਕਿਹਾ ਸੀ ਸੇਵਾ ਕਰਕੇ ਜਾਊਂਗਾ।
ਅੱਛਾ, ਅੱਛਾ, ਅੱਛਾ। ਅੱਛਾ ਅੱਛਾ ਅੱਛਾ।
ਪਾਜੀ, ਗੱਲ ਕਵਾਂ, ਬੁਰਾ ਤਾਂ ਨਹੀਂ ਮੰਨੂਗੇ?
ਹਾਂਜੀ।
ਰਾਤੀ ਦੇ ਤੁਸੀਂ ਚਿਕਨ ਤੇ ਚਿਕਨ ਪਾੜ ਰਹੇ ਸੀ, ਕਿੰਨੀ ਸੇਵਾ ਮੈਂ ਤੁਹਾਡੀ ਕੀਤੀ।
ਹਾਂ। ਨਹੀਂ ਜੀ।
ਮਸਾਂ ਮੈਨੂੰ ਲੱਗਦਾ ਦੋ ਸੌ ਰੁਪਇਆ ਤੁਸੀਂ ਸ਼ਗਨ ਪਾਇਆ ਹੋਣਾ ਔਰ ਛੇ ਸੱਤ ਸੌ ਦਾ ਤੁਸੀਂ ਇਕੱਲੇ ਖਾ ਗਏ।
ਹਾਂ। ਮੈਂ ਕਿਹਾ ਸੇਵਾ ਦੱਸੋ ਜੀ।
ਨਹੀਂ ਪਾਜੀ, ਸੇਵਾ ਛੱਡੋ ਤੇ ਤੁਸੀਂ ਰਾਤੀ ਬੜੀ ਕਰ ਲਈ।
ਮੈਂ ਨਾ ਭਾਈ ਮੈਂ ਬਿਜ਼ੀ ਸੀ ਭਾਈ, ਕਿਤੇ ਕੰਮ ਆਇਆ ਹੋਇਆ, ਫਿਰ ਆਪਾਂ ਬਾਅਦ ਚ ਗੱਲ ਕਰਾਂਗੇ।
ਉਹ ਕੰਮ ਪਾਜੀ ਮੈਨੂੰ ਪਤਾ, ਡਾਕਟਰ ਕੋ ਆਏ ਹੋਣੇ ਆ ਤੁਸੀਂ।
ਅੱਛਾ ਜੀ।
ਰਾਤੀ ਤਾਂ ਖਚਾ ਫਚਾ ਕਰਕੇ ਖਾ ਰਹੇ ਸੀਗੇ, ਹੁਣ ਢਿੱਡ ਖਰਾਬ ਹੋ ਗਿਆ ਹੋਣਾ।
ਉਹ ਯਾਰ, ਕੌਣ ਹੈ ਤੂੰ?
ਜਿਹਦੇ ਹੱਥੋਂ ਰਾਤੀ ਚਿਕਨ ਖਾ ਰਹੇ ਸੀਗੇ।
ਉਹ ਮੇਰੀ ਗੱਲ ਸੁਣ ਲੈ ਹੁਣ ਬਾਈ, ਤੇਰਾ ਥੋੜਾ ਜ਼ਿਆਦਾ ਹੋ ਰਿਹਾ।
ਤੇ ਰਾਤੀ ਚਿਕਨ ਜ਼ਿਆਦਾ ਨਹੀਂ ਹੋਇਆ?
ਹਾਂ, ਥੋੜਾ ਤਰੀਕੇ ਨਾਲ ਗੱਲ ਕਰੀਦੀ ਹੁੰਦੀ ਹੈ।
ਤਾਂ ਭਾਜੀ ਖਾਈਦਾ ਵੀ ਤਰੀਕੇ ਨਾਲ ਹੈਗਾ। ਕੱਲ ਕਿੰਨਾ ਚਿਕਨ ਖਾ ਗਏ ਔਰ ਬਾਅਦ ਚ ਸੇਵਾ ਕਰਨੀ ਸੀ, ਉਹ ਤੇ ਦੇਖਾ ਨਹੀਂ ਗਏ ਕੁਛ।
ਹਾਂ। ਤੈਨੂੰ ਵੀ ਲੱਗਦਾ ਭੈਣ ਹੈ?
ਉਹ ਭਾਜੀ, ਗਾਲ ਨਾ ਕੱਢੋ ਪਹਿਲਾਂ ਜ਼ਿਆਦਾ।
ਤੇ ਤੈਨੂੰ ਪਤਾ ਕਿਸੇ ਬਾਰੇ ਕੀ ਕਿੱਦਾਂ ਗੱਲ ਕਰੀਦੀ ਹੁੰਦੀ ਹੈ?
ਤੇ ਤੁਹਾਨੂੰ ਪਤਾ ਵਿਆਹ ਤੇ ਕਿੱਦਾਂ ਰੋਟੀ ਖਾਈਦੀ ਹੁੰਦੀ ਹੈ?
ਉਹ ਤਾਂ ਬੰਦੇ ਵਾਂਗੂ ਹਟਣਾ ਨਹੀਂ ਹਟਣਾ ਯਾਰ।
ਨਹੀਂ, ਕਿਉਂ ਹਟਾ? ਤੁਸੀਂ ਬੰਦਿਆਂ ਵਾਂਗੂ ਖਾਧਾ ਕੱਲ।
ਉਹ ਯਾਰ, ਤੈਨੂੰ ਸਮਝ ਨਹੀਂ ਆ ਰਹੀ ਯਾਰ ਤੇਰੀ ਮੈਂ ਤੇ ਜਿਹੜੀ ਇੰਨਾ ਬੈਠਾ ਇੱਥੇ।
ਨਹੀਂ, ਕੱਲ ਮੇਰੀ ਸੇਵਾ ਕਿਉਂ ਨਹੀਂ ਕੀਤੀ ਜੇ ਮੇਰੇ ਹੱਥੋਂ ਸਰਵ ਕਰਾਇਆ ਤੇ?
ਮਜਬੂਰੀ ਵੀ ਸਮਝੀਦਾ ਕਿਸੇ ਦੀ।
ਤੇ ਉਹਨਾਂ ਦੀ ਦੇਖੋ ਕਿੱਡੀ ਵੱਡੀ ਮਜਬੂਰੀ ਹੋਣੀ ਕਿ ਵਿਆਹ ਤੇ ਤੁਹਾਨੂੰ ਬੁਲਾਇਆ।
ਕਿ ਫੋਨ ਆ ਗਿਆ ਨਾ ਨੰਬਰ ਤੇ ਭੈਣ ਮੈਂ
ਉਹਦੇ ਤਾਂ ਮੂੰਹ ਅੱਡ ਅੱਡ ਕੇ ਕਹਿੰਦੇ ਸੀ, ਹੱਥਾਂ ਧੋ ਲੈ, ਚਿਕਨ ਦੇ ਦੋ।
ਉਹ ਤੂੰ ਖੜ ਜਾ ਯਾਰ, ਤੈਨੂੰ ਬੰਦਾ ਪਤਾ ਸੀ ਬਣਾਉਂਦੇ ਆ, ਤੂੰ ਹੈ ਕਿੱਥੇ ਆ?
ਕਦੀ ਤਰੀ ਵਾਲਾ ਚਿਕਨ।
ਉਹ ਤੂੰ ਦੱਸ ਤਾਂ ਜੀ, ਹੈ ਕਿੱਥੇ ਆ?
ਮੈਨੂੰ ਤੇ ਲੱਗਦਾ ਤੁਸੀਂ ਸ਼ਗਨ ਵੀ ਨਹੀਂ ਪਾਇਆ ਹੋਣਾ।
ਤੈਨੂੰ ਪਹਿਲਾਂ ਦੱਸ, ਨੰਬਰ ਕਿਹਨੇ ਦਿੱਤਾ ਯਾਰ? ਮੈਂ ਪਹਿਲਾਂ ਉਹਦੀ ਮੈਂ ਕਰਾਂ ਇਲਾਜ ਸਿੱਧਾ।
ਰਾਤੀ ਤੇ ਉਂਗਲਾਂ ਚੱਟ ਚੱਟ ਕੇ ਕਹਿ ਰਹੇ ਸੀ ਬੜਾ ਸਵਾਦ ਹੈ।
ਹਾਂ, ਤੂੰ ਹੈ ਕਿੱਥੇ?
ਇਹ ਨਾਲ ਲਫਾਫੇ ਤਾਂ ਨਹੀਂ ਲੈ ਕੇ ਆਏ ਸੀ?
ਮੈਂ ਤੈਨੂੰ ਇਹ ਤੂੰ ਗੱਲ ਸਮਝ ਭੈਣ ਨਾ ਤੇ ਜਿਹੜੀ ਇੰਨਾ ਬੈਠਾ ਇੱਥੇ ਭੈਣ ਨਾ
ਮੈਨੂੰ ਸ਼ੱਕ ਪੈਂਦਾ ਹੈਗਾ ਤੁਸੀਂ ਪੈਕ ਕਰਾ ਕੇ ਵੀ ਲਗਾਏ ਹੋ।
ਅੱਛਾ ਅੱਛਾ, ਮੇਰਾ ਕੰਮ ਹੋ ਗਿਆ।
ਮੈਂ
ਮੇਰੀ ਗੱਲ ਸੁਣੋ, ਗੱਲ ਸੁਣੋ, ਗੱਲ ਸੁਣੋ ਪਾਜੀ, ਪਾਜੀ, ਮਜ਼ਾਕ ਕਰ ਰਿਹਾ ਸੀਗਾ ਮੈਂ।
ਹਾਂ।
ਰੇਡੀਓ ਮਿਰਚੀ ਤੋਂ ਪਕ ਪਕ ਦੀਪਕ ਬੋਲ ਰਿਹਾ, ਤੁਹਾਡਾ ਮੁਰਗਾ ਬਣ ਗਿਆ ਹੈ।
ਹੈਲੋ ਭਾਜੀ, ਬੋਲੋ। ਕੁਕੜੂ ਕੱਟਤਾ।